ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਕੱਲ ਦਾ ਜੋ ਦਿਨ ਹੈ ਬਹੁਤ ਹੀ ਖਾਸ ਅਹਿਮ ਦਿਨ ਹੈ। ਸੋ ਬਹੁਤ ਰੂਹਾਂ ਨੇ ਮਹਾਮਾਈ ਦੇ ਨਾਮ ਤੇ ਵਰਤ ਰੱਖਣੇ ਹੈ। ਨਵਰਾਤਰੇ ਸ਼ੁਰੂ ਆ ਜੀ। ਸੋ ਜਿਨ੍ਹਾਂ ਨੇ ਵੀ ਨਵਰਾਤਰੇ ਰੱਖਣੇ ਹੈ, ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲੈਣਾ ਤੇ ਅਮਲ ਜ਼ਰੂਰ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਤੇ ਪਹਿਲਾਂ ਇੱਥੇ ਸਾਰਿਆਂ ਨੂੰ ਨਰਾਤਿਆਂ ਦੀਆਂ ਵਧਾਈਆਂ ਦਿੰਦੇ ਹਾਂ ਕਿ ਮਹਾਮਾਈ ਆਪ ਚੱਲ ਕੇ ਆਉਂਦੀ ਹੈ। ਇਹ ਜੋ 9 ਦਿਨ ਦੀ ਸੇਵਾ ਆ, ਜਿਹੜਾ ਨਿਹਚਾ ਭਾਵਨਾ ਨਾਲ, ਲਗਨ ਦੇ ਨਾਲ ਸੇਵਾ ਕਰ ਲੈਂਦਾ ਹੈ, ਮਾਂ ਉਹਨੂੰ ਦਰਸ਼ਨ ਦੀਦਾਰ ਜ਼ਰੂਰ ਦਿੰਦੀ ਹੈ ਜੀ। ਸੋ ਕਿਹਨਾਂ ਕਿਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ, ਇਹ ਜ਼ਰੂਰ ਸੁਣ ਲੈਣਾ ਜੀ। ਸੋ ਬੜੇ ਹੀ ਖਾਸ ਇਹ ਦਿਨ ਚੱਲਣ ਵਾਲੇ ਹੈ। ਇਹਦੇ ਵਿੱਚ ਜਿੰਨਾ ਵੀ ਕਰਮ ਤੁਸੀਂ ਕਰੋਗੇ ਚੰਗਾ ਹੀ ਚੰਗਾ ਹੋਵੇਗਾ ਜੀ। ਇਹ ਦਿਨਾਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਸੇਵਾ ਜੋ ਕਰਨੀ ਹੈ, ਕਰਮ ਕਰਨੇ ਆ, ਅਰਦਾਸਾਂ ਬੇਨਤੀਆਂ ਕਰਨੀਆਂ, ਇਹ ਵਿਅਰਥ ਕਦੇ ਵੀ ਨਹੀਂ ਜਾਣੀਆਂ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਕੁਝ ਕਮੈਂਟ ਦੱਸ ਦਈਏ ਜੀ, ਫਿਰ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜੇ ਰਸਤੇ ਵਿੱਚ ਜਾਂਦੇ ਆਉਂਦੇ ਕਲਮਾ ਪੜ੍ਹੀਏ, ਕੀ ਇਹ ਕਲਮਾ ਕੰਮ ਕਰਦਾ ਹੈ? ਸੋ ਇਹਨਾਂ ਦਾ ਨਾਮ ਮੇਜਰ ਹੈ, ਸੋ ਪਟਿਆਲੇ ਦੇ ਰਹਿਣ ਵਾਲੇ ਨੇ। ਸੋ ਇਹ ਕਹਿੰਦੇ ਨੇ ਕਿ ਇਹ ਕਲਮਾ ਪੜ੍ਹਨ ਦੇ ਨਾਲ ਕੀ ਕੰਮ ਹੁੰਦੇ ਨੇ, ਸੋ ਤੁਰੇ ਫਿਰਦੇ ਰਸਤੇ ਵਿੱਚ ਜਾਂਦੇ ਆਉਂਦੇ। ਸੋ ਬਹੁਤ ਹੀ ਵਧੀਆ ਗੱਲ ਹੈ ਜੀ। ਸੋ ਜਦੋਂ ਵੀ ਗੁਰੂ ਨਾਮ ਸ਼ਬਦ ਦਿੰਦਾ ਹੈ ਤਾਂ ਉਹ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਕਿ ਤੁਸੀਂ ਦੋ ਟਾਈਮ ਆਹ ਟਾਈਮ ਹੀ ਬਹਿਣਾ ਆ ਅਤੇ ਅੱਗੇ ਪਿੱਛੇ ਤੁਸੀਂ ਕਲਮਾ ਜਾਂ ਕੋਈ ਨਾਮ ਦੀ ਦਾਤ ਜੋ ਵੀ ਸ਼ਬਦ ਮਿਲਦਾ ਹੈ ਉਹ ਕਰ ਸਕਦੇ ਆ ਜਾਂ ਨਹੀਂ। ਸੋ ਗੁਰੂ ਕਦੇ ਵੀ ਇਸ ਗੱਲ ਨੂੰ ਮਨਾਹੀ ਨਹੀਂ ਕਰਦਾ, ਕਿਉਂਕਿ ਗੁਰੂ ਦਾ ਤਾਂ ਇਹੀ ਕਹਿਣਾ ਹੈ, ਕਿਉਂਕਿ ਦੋ ਟਾਈਮ ਜੇਕਰ ਆਪਾਂ ਗੱਲ ਕਰੀਏ ਕਿ ਕੱਢ ਲਵਾਂਗੇ, ਹਾਂ ਆਪਾਂ ਉਸ ਟਾਈਮ ਸਿਰ ਲਹਾ ਦਿੰਦੇ ਹਾਂ, ਪਰ ਨਹੀਂ, ਇਹ ਗੱਲਾਂ ਕੁਝ ਕੁ ਦਿਨ ਹੀ ਧਿਆਨ ਵਿੱਚ ਰੱਖੀਆਂ ਜਾਂਦੀਆਂ ਹੈ। ਸੋ ਗੁਰੂ ਜੋ ਕਹਿੰਦਾ ਹੈ ਉਸ ਰਸਤੇ 'ਤੇ ਕਦੇ ਇਨਸਾਨ ਤੁਰ ਹੀ ਨਹੀਂ ਸਕਦਾ। ਜੇਕਰ ਤੁਰ ਪਵੇ, ਜਿਹੜਾ ਇਨਸਾਨ ਤੁਲ ਜਾਂਦਾ ਹੈ ਉਹਨਾਂ ਦੀਆਂ ਗੱਲਾਂ 'ਤੇ, ਉਹ ਕਦੇ ਜ਼ਿੰਦਗੀ ਵਿੱਚ ਮਾਰ ਨਹੀਂ ਖਾਂਦਾ। ਸੋ ਇੰਨਾ ਕੁ ਹੈ ਕਿ ਗੁਰੂ ਦੀਆਂ ਗੱਲਾਂ ਅਸੀਂ ਸੁਣਦੇ ਤਾਂ ਹੈ, ਪਰ ਅਜਮਾਉਂਦੇ ਨਹੀਂ ਉਹਨਾਂ ਨੂੰ ਅਤੇ ਨਾ ਹੀ ਅਸੀਂ ਉਹਨਾਂ ਦੀ ਪਾਲਣਾ ਕਰਦੇ ਹਾਂ। ਜੇਕਰ ਪਾਲਣਾ ਕਰੀਏ ਤਾਂ ਜ਼ਿੰਦਗੀ ਕਦੋਂ ਕੀ ਤੋਂ ਕੀ ਬਣ ਜਾਵੇ, ਇਹ ਫਿਰ ਮਾਲਕ ਹੀ ਜਾਣਦਾ ਹੈ। ਸੋ ਇਹ ਸਭ ਨੂੰ ਸੌਖਾ ਤਰੀਕਾ ਹੈ ਕਿ ਬਹਿੰਦੇ ਉੱਠਦੇ, ਖਾਂਦੇ ਪੀਂਦੇ, ਤੁਰੇ ਫਿਰਦੇ ਜੇਕਰ ਅਸੀਂ ਨਾਮ ਜਪੀਏ, ਕਲਮਾ ਹੈ ਚਾਹੇ ਕੋਈ ਵੀ ਸ਼ਬਦ ਹੈ, ਸੋ ਹਰ ਵਕਤ ਹੀ ਨਾਮ ਸਿਮਰਨਾ ਚਾਹੀਦਾ, ਫਿਰ ਹੀ ਉਹ ਨਾਮ ਸਿਮਰਿਆ ਰੂਹ ਨੂੰ ਲੱਗਦਾ ਹੈ। ਜਦੋਂ ਰੂਹ ਨਾਮ ਸਿਮਰਨ ਲੱਗ ਪਵੇ, ਉਹ ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਪਵੇਗਾ ਕਿ ਹੁਣ ਆਤਮਾ ਮਜ਼ਬੂਤ ਹੋ ਚੁੱਕੀ ਹੈ ਅਤੇ ਕਲਮਾ ਸਿੱਧ ਹੋ ਚੁੱਕਾ ਆ।
ਸੋ ਕੁਝ ਸੰਕੇਤ ਨਿਸ਼ਾਨੀਆਂ ਫਿਰ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹੈ। ਸੋ ਬਹੁਤ ਹੀ ਵਧੀਆ ਗੱਲ ਹੈ ਕਿ ਹਰ ਵਕਤ ਨਾਮ ਸਿਮਰਨਾ, ਹਰ ਵਕਤ ਨਾਮ ਨੂੰ ਯਾਦ ਰੱਖਣਾ। ਸੋ ਇੱਧਰ ਉੱਧਰ ਦੀਆਂ ਗੱਲਾਂ ਜਦੋਂ ਦਿਮਾਗ ਵਿੱਚ ਚੱਲਦੀਆਂ ਆ, ਉਹਨਾਂ ਨੂੰ ਸੋਚਣ ਦੀ ਬਜਾਏ ਜੇਕਰ ਇੱਥੇ ਅਸੀਂ ਇਸ ਇੱਕ ਸ਼ਬਦ 'ਤੇ ਹੀ ਧਿਆਨ ਦੇਈ ਰੱਖੀਏ ਤੇ ਉਹ ਸਭ ਪਰੇਸ਼ਾਨੀਆਂ ਦੇ ਹੱਲ ਮਾਲਕ ਕਰ ਦਿੰਦਾ ਹੈ। ਸੋ ਬਹੁਤ ਵਧੀਆ ਹੈ, ਹਰ ਵਕਤ ਤੁਰੇ ਫਿਰਦੇ ਤੁਸੀਂ ਨਾਮ ਸ਼ਬਦ ਜ਼ਰੂਰ ਸਿਮਰਿਆ ਕਰੋ। ਇਹਦੇ ਨਾਲ ਹੀ ਆਪਾਂ 84 ਦੇ ਗੇੜ ਚੋਂ ਨਿਕਲ ਸਕਦੇ ਹਾਂ, ਇਹਦੇ ਨਾਲ ਹੀ ਅਸੀਂ ਇਹ ਸਭ ਮੁਸੀਬਤਾਂ ਨੂੰ ਪਿੱਛੇ ਛੱਡ ਸਕਦੇ ਹਾਂ ਤੇ ਗੁਰੂ ਦੇ ਦੀਦਾਰ ਕਰ ਸਕਦੇ ਹਾਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇਹ ਵੀ ਇੱਕ ਇਹਨਾਂ ਦਾ ਹੀ ਕਮੈਂਟ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਹਰ ਇੱਕ ਜਾਣਕਾਰੀ ਬੜੇ ਹੀ ਵਧੀਆ ਤਰੀਕੇ ਨਾਲ ਦਿੰਦੇ ਹੋ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਹਾਨੂੰ ਸਾਡਾ ਤਰੀਕਾ ਚੰਗਾ ਲੱਗਦਾ ਹੈ। ਸੋ ਗੱਲ ਜੇਕਰ ਆਪਾਂ ਚੰਗੀ ਤਰ੍ਹਾਂ ਨਾ ਕਰੀਏ, ਨਾ ਸਮਝਾਈਏ, ਨਾ ਗੱਲ ਸਮਝ 'ਚ ਨਾ ਮੂਹਰਲੇ ਦੇ ਆਵੇ, ਤਾਂ ਗੱਲ ਕੀਤੀ ਦਾ ਫਾਇਦਾ ਨਹੀਂ। ਜੋ ਵੀ ਕੰਮ ਕਰੀਏ ਮਨ ਲਗਾ ਕੇ ਕਰੀਏ ਤਾਂ ਸਫਲਤਾ ਮਿਲਦੀ ਹੈ। ਸੋ ਇੱਥੇ ਕਮੈਂਟ ਹੈ ਜੀ ਇੱਕ ਹੋਰ ਹੁਣ ਦੱਸਾਂਗੇ। ਸੋ ਇਹ ਕਮੈਂਟ ਵਿੱਚ ਵਾਰ-ਵਾਰ ਇਹ ਲਿਖਦੇ ਰਹਿੰਦੇ ਕਿ ਦੀਦੀ ਜੀ, ਸਾਡੇ ਘਰ ਵਿੱਚ ਦਰਬਾਰ ਹੈ, ਇਹਨਾਂ ਦਾ ਨਾਮ ਜੋਤੀ ਹੈ, ਕਿ ਅਸੀਂ ਝੰਡਾ ਦਰਬਾਰ ਵਿੱਚ ਰੱਖ ਸਕਦੇ ਹਾਂ। ਸੋ ਲੱਗਦਾ ਕਿ ਸ਼ਾਇਦ ਤੁਸੀਂ ਵੀਡੀਓ ਪੂਰੀ ਕਦੇ ਸੁਣਦੇ ਹੀ ਨਹੀਂ, ਕਿਉਂਕਿ ਦੋ ਵਾਰ ਅਸੀਂ ਵੀਡੀਓ ਬਣਾ ਚੁੱਕੇ ਹਾਂ। ਇੱਕ ਵਾਰ ਸਪੈਸ਼ਲ ਝੰਡੇ 'ਤੇ ਬਣਾਈ, ਦੂਸਰੀ ਵਾਰ ਤੁਹਾਡੇ ਕਮੈਂਟ ਦਾ ਵੀ ਜਵਾਬ ਦਿੱਤਾ ਵੀਡੀਓ ਵਿੱਚ ਕਿ ਸ਼ਾਇਦ ਤੁਸੀਂ ਉਸ ਦਿਨ ਉਹ ਵੀਡੀਓ ਨਹੀਂ ਸੁਣੀ। ਸੋ ਜੇਕਰ ਸਵਾਲ ਕਰਦੇ ਹੁੰਦੇ ਹੋ, ਤੁਹਾਨੂੰ ਆਪਣੇ ਸਵਾਲ ਦਾ ਜਵਾਬ ਚਾਹੀਦਾ ਹੁੰਦਾ ਹੈ, ਤਾਂ ਵੀਡੀਓ ਨੂੰ ਪੂਰੀ ਸੁਣੋ, ਕਮੈਂਟ ਪੂਰੇ ਸੁਣਿਆ ਕਰੋ। ਜਿਨ੍ਹਾਂ ਜਿਨ੍ਹਾਂ ਨੂੰ ਦੱਸੇ ਹੁੰਦੇ, ਇੱਕ ਵਾਰ ਕਮੈਂਟਾਂ ਵਿੱਚ ਦੱਸ ਜ਼ਰੂਰ ਦਿਆ ਕਰੋ ਕਿ ਸਾਨੂੰ ਸਾਡੇ ਸਵਾਲ ਦਾ ਜਵਾਬ ਮਿਲ ਗਿਆ। ਸੋ ਕਾਫੀ ਰੂਹਾਂ ਹੈ ਜਿਹੜੀਆਂ ਕਾਫੀ ਸਮੇਂ ਤੋਂ ਜੁੜੀਆਂ ਹੋਈਆਂ, ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਕਮੈਂਟਾਂ ਵਿੱਚ ਦੱਸ ਦਿੰਦੀਆਂ ਹੈ, ਅਤੇ ਕਈ ਰੂਹਾਂ ਕਮੈਂਟ ਕਰਦੀਆਂ ਹੈ ਪਰ ਵੀਡੀਓ ਪੂਰੀ ਨਹੀਂ ਸੁਣਦੀਆਂ, ਸੋ ਆਪਣਾ ਜਵਾਬ ਪੂਰਾ ਸੁਣਦੇ ਨਹੀਂ। ਕਈ ਵਾਰ ਇਸ ਤਰ੍ਹਾਂ ਹੋਇਆ ਹੈ। ਸੋ ਧਿਆਨ ਜ਼ਰੂਰ ਵੀਡੀਓ 'ਤੇ ਦਿਆ ਕਰੋ ਜੀ। ਸੋ ਬਾਕੀ ਜੇਕਰ ਇੱਥੇ ਇਹਨਾਂ ਨੇ ਗੱਲ ਕੀਤੀ ਕਿ ਘਰ 'ਚ ਝੰਡਾ ਰੱਖ ਸਕਦੇ ਹਾਂ, ਸੋ ਝੰਡਾ ਹਰ ਇੱਕ ਦਰਬਾਰ ਦੇ ਵਿੱਚ ਰੱਖਿਆ ਜਾਂਦਾ ਅਤੇ ਰੱਖਣਾ ਜ਼ਰੂਰੀ ਹੁੰਦਾ ਹੈ। ਉਹ ਵੱਖਰੀ ਗੱਲ ਹੈ ਕਿ ਸਾਲ 'ਚ ਇੱਕ ਵਾਰ ਆਪਾਂ ਚੇਂਜ ਕਰਦੇ ਹਾਂ ਝੰਡੇ ਨੂੰ, ਜਾਂ ਫਿਰ ਸਾਲ 'ਚ ਜੇਕਰ ਕੋਈ ਸੁੱਖਣਾ ਸੁੱਖੀ ਆ ਉਹ ਪੂਰੀ ਹੋ ਗਈ ਤਾਂ ਝੰਡਾ ਅਸੀਂ ਆਪਣੀ ਇੱਛਾ ਮੁਤਾਬਕ ਚੜਾਉਂਦੇ ਹਾਂ। ਪਰ ਜੋ ਪੱਕਾ ਘਰ ਵਿੱਚ ਦਰਬਾਰ ਹੈ ਉਹਦੇ ਵਿੱਚ ਰੱਖਿਆ ਜਾਂਦਾ ਝੰਡਾ, ਉਹ ਜ਼ਰੂਰੀ ਲਾਜ਼ਮੀ ਹੋਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ। ਸੋ ਅੱਜ ਦਾ ਮੇਨ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ ਹਰ ਇੱਕ ਲਈ। ਜੇਕਰ ਨਵਰਾਤਰੇ ਰੱਖਣੇ ਹੈ ਤਦ ਵੀ, ਜੇਕਰ ਨਹੀਂ ਰੱਖਣੇ ਚਾਹੁੰਦੇ ਉਹ ਤੁਹਾਡੀ ਇੱਛਾ ਹੈ, ਚਲੋ, ਪਰ ਮਹਾਮਾਈ ਦੇ ਦਿਨ ਚੱਲਦੇ, ਇਹਦੇ ਵਿੱਚ ਕੁਝ ਨਾ ਕੁਝ ਕਰਮ ਜ਼ਰੂਰ ਕਰ ਲੈਣਾ ਜੇਕਰ ਨਹੀਂ ਵੀ ਨਵਰਾਤਰਾ ਰੱਖਣਾ ਚਾਹੁੰਦੇ। ਸੋ ਬਾਕੀ ਆਪਾਂ ਪਹਿਲਾਂ ਇੱਥੇ ਧੰਨਵਾਦ ਕਰੀਏ ਜੀ ਕਿ ਸਕੈਨਰ ਰਾਹੀਂ ਤੁਹਾਡਾ ਬਹੁਤ ਸਾਥ ਮਿਲ ਰਿਹਾ ਹੈ। ਸੋ ਮਾਲਕ ਇਸੇ ਤਰ੍ਹਾਂ ਹਮੇਸ਼ਾ ਹਰ ਇੱਕ 'ਤੇ ਕਿਰਪਾ ਬਣਾ ਕੇ ਰੱਖੇ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਮਾਤਾ ਦੇ ਨਵਰਾਤਰੇ 'ਚ ਕਿਹਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਕਿਸ ਤਰੀਕੇ ਦੇ ਨਾਲ ਸਾਨੂੰ ਸੇਵਾ ਇਹਨਾਂ ਦਿਨਾਂ 'ਚ ਕਰਨੀ ਚਾਹੀਦੀ ਹੈ। ਹੁਣ ਪਹਿਲਾਂ ਤਾਂ ਆਪਾਂ ਇਸ ਸੇਵਾ ਨੂੰ ਆਸਾਨ ਕਰੀਏ। ਸੋ ਕਈ ਰੂਹਾਂ ਤਾਂ ਸੇਵਾ ਇਸ ਤਰ੍ਹਾਂ ਦੀ ਕਰਨੀ ਚਾਹੁੰਦੀਆਂ ਹੈ, ਪਰ ਖਰਚੇ ਨੂੰ ਦੇਖ ਕੇ ਜਦੋਂ ਘਰ ਵਿੱਚ ਕੋਈ ਗੁੰਜਾਇਸ਼ ਨਾ ਹੋਵੇ, ਇੰਨੇ ਜੋਗਾ ਇਨਸਾਨ ਨਾ ਹੋਵੇ, ਤਾਂ ਉਹ ਇਹ ਸੇਵਾ ਤੋਂ ਵਾਂਝਾ ਰਹਿ ਜਾਂਦਾ ਹੈ। ਸੋ ਖਾਸ ਕਰਕੇ ਉਹਨਾਂ ਰੂਹਾਂ ਨੂੰ ਕੀ ਕਰਮ ਕਰਨਾ ਚਾਹੀਦਾ ਹੈ? ਸੋ ਦੇਖੋ ਜੀ, ਕਦੇ ਵੀ ਜੇਕਰ ਪਰਮਾਤਮਾ ਦੀ ਤਰਫ ਤੁਰਨਾ ਹੈ ਤੇ ਰਸਤਾ ਕਦੇ ਵੀ ਤੁਸੀਂ ਮੁਸ਼ਕਲ ਨਾ ਸਮਝੋ ਤੇ ਨਾ ਮੁਸ਼ਕਲ ਬਣਾਓ, ਆਸਾਨ ਬਣਾਉਣ ਦੀ ਕੋਸ਼ਿਸ਼ ਕਰੋ। ਜਦ ਜਿੱਥੇ ਮਾਲਕ ਦੀ ਯਾਦ ਆ ਜਾਵੇ, ਦਿਲ ਕਰਦਾ ਹੈ ਯਾਦ ਕਰਨ ਨੂੰ, ਸਿਮਰਨ ਕਰਨ, ਉੱਥੇ ਹੀ ਬੈਠ ਜਾਓ, ਚਾਹੇ 1 ਮਿੰਟ ਦਾ ਹੀ ਸਮਾਂ ਕੱਢ ਲਓ। ਸੋ ਇਹ ਸਮਾਂ ਕਦੇ ਹੱਥੋਂ ਨਾ ਨਿਕਲਣ ਦਿਓ, ਕਿਉਂਕਿ ਮਾਲਕ ਖੁਦ ਸੰਕੇਤ ਦਿੰਦਾ, ਖੁਦ ਨਾਲ ਜੋੜਨਾ ਉਸ ਸਮੇਂ ਪਤਾ ਨਹੀਂ ਕੀ ਦੇਣਾ ਚਾਹੁੰਦਾ ਆ, ਅਸੀਂ ਪਰ ਇਹ ਵੇਲਾ ਹੱਥੋਂ ਖੁਜਾ ਲੈਂਦੇ ਹਾਂ। ਸੋ ਖਾਸ ਕਰਕੇ ਇਸ ਵੇਲੇ ਨੂੰ ਹਮੇਸ਼ਾ ਹੀ ਯਾਦ ਰੱਖਣਾ ਜੀ। ਤੇ ਹੁਣ ਇੱਥੇ ਗੱਲ ਕਰੀਏ ਕਿ ਜਦੋਂ ਨਵਰਾਤਰੇ ਰੱਖੇ ਜਾਂਦੇ ਆ ਤੇ ਬਹੁਤ ਗੱਲਾਂ ਦਾ ਧਿਆਨ ਰੱਖਦੇ ਆ, ਪੰਡਤ ਕੋਲ ਪੁੱਛਿਆ ਜਾਂਦਾ ਹੈ, ਫਿਰ ਪੰਡਤ ਆਪਣੀ ਵਿਧੀ ਵਿਧਾਨ ਦੇ ਹਿਸਾਬ ਨਾਲ ਸੇਵਾ ਦੱਸਦਾ ਹੈ। ਪਰ ਇੰਨਾ ਕਰਨ ਲੱਗੇ ਅਸੀਂ ਡਰ ਜੀਦਾ ਕਿ ਸ਼ਾਇਦ ਇਹ ਸਭ ਕੁਝ ਸਾਤੋਂ ਹੋਣਾ ਨਹੀਂ ਤੇ ਅਸੀਂ ਇਹ ਕਰਮ ਨਾ ਹੀ ਕਰੀਏ।
ਸੋ ਇੱਥੇ ਇਹ ਕਵਾਂਗੇ ਕਿ ਤੁਸੀਂ ਇਹਨਾਂ ਗੱਲਾਂ ਦੀ ਟੈਨਸ਼ਨ ਬਿਲਕੁਲ ਵੀ ਨਹੀਂ ਲੈਣੀ ਕਿ ਅਸੀਂ ਇੰਨੇ ਵਿਧੀ ਵਿਧਾਨ ਨਾਲ ਸੇਵਾ ਨਹੀਂ ਕਰ ਸਕਦੇ ਪਰ ਕਰਨਾ ਚਾਹੁੰਦੇ ਹਾਂ।
ਸੋ ਜੋ ਤੁਹਾਤੋਂ ਸਰਦਾ ਹੈ, ਜਿਸ ਹਿਸਾਬ ਨਾਲ ਤੁਸੀਂ ਕਰਮ ਕਰ ਸਕਦੇ ਆ, ਉਸੇ ਢੰਗ ਨਾਲ ਕਰੋ, ਕਿਉਂਕਿ ਮਾਂ ਨੇ ਤੁਹਾਡਾ ਮਨ ਦੇਖਣਾ ਆ, ਨਾ ਹੀ ਕਿ ਤੁਹਾਡੀਆਂ ਵਿਧੀਆਂ ਦੇਖਣੀਆਂ ਹੈ ਕਿ ਤੁਸੀਂ ਕਿੱਦਾਂ ਸੇਵਾ ਕਰ ਰਹੇ ਆ, ਕਿਸ ਢੰਗ ਨਾਲ ਵਰਤ ਰੱਖ ਰਹੇ ਆ, ਤੁਸੀਂ ਕੀ ਇੰਨੇ ਤਰ੍ਹਾਂ ਦਾ ਫਲ ਲਿਆ ਸਕਦੇ ਆ, ਤੁਸੀਂ ਆਹ ਖਾ ਸਕਦੇ ਆ। ਕਿਉਂਕਿ ਜਿਹੜਾ ਇਨਸਾਨ ਦਿਲੋਂ ਫਰਿਆਦ ਕਰਦਾ ਹੈ, ਮਨ ਲਗਾ ਕੇ ਸੇਵਾ ਕਰਦਾ, ਮਨ ਸਾਫ਼ ਹੈ, ਚਾਹੇ ਉਹਦੇ ਕੋਲ ਰੁਪਈਆ ਵੀ ਨਹੀਂ ਹੈ ਕੁਝ ਪ੍ਰਸ਼ਾਦ ਚੜ੍ਹਾਉਣ ਲਈ ਵੀ, ਕਿਉਂਕਿ ਮਾਂ ਨੇ ਮਨ ਦੇਖਣਾ ਆ, ਆਪਣੇ ਪ੍ਰਤੀ ਤੁਹਾਡਾ ਪਿਆਰ ਦੇਖਣਾ ਹੈ। ਜਿਹੜੀ ਸੇਵਾ ਮਾਂ ਇਸ ਢੰਗ ਨਾਲ ਕੀਤੀ ਕਬੂਲ ਜਲਦ ਕਰ ਲੈਂਦੀ ਹੈ, ਉਹ ਸੇਵਾ ਜੋ ਆਪਾਂ ਜ਼ਿਆਦਾ ਖਰਚੇ ਕਰ ਲੈਂਦੇ ਕਈ ਵਾਰੀ ਉਹ ਕਬੂਲ ਨਹੀਂ ਹੁੰਦੀ, ਇਹ ਸੇਵਾ ਜਲਦ ਕਬੂਲ ਹੋ ਜਾਂਦੀ ਹੈ, ਕਿਉਂਕਿ ਮਾਂ ਜਾਣਦੀ ਹੈ ਕਿ ਮੇਰਾ ਭਗਤ ਕਿਸ ਮਜਬੂਰੀ ਦੇ ਵਿੱਚ ਗੁਜ਼ਰ ਰਿਹਾ, ਕਿਸ ਦੌਰ ਵਿੱਚ ਗੁਜ਼ਰਦਾ। ਸੋ ਜਦੋਂ ਤੁਸੀਂ ਇਹ ਸਭ ਭਰਮ ਭੁਲੇਖਿਆਂ ਚੋਂ ਨਿਕਲ ਕੇ ਸਿਰਫ ਇੱਕ ਮਨ ਨੂੰ ਟਿਕਾ ਕੇ ਸੇਵਾ ਕਰਨੀ ਸ਼ੁਰੂ ਕਰੋਗੇ ਤਾਂ ਉਹ ਵੱਖਰਾ ਹੀ ਆਨੰਦ ਹੋਵੇਗਾ। ਉਹ ਫਿਰ ਚਾਹੇ ਤੁਸੀਂ ਕੋਈ ਉਹੋ ਜਿਹੀ ਚੀਜ਼ ਨਹੀਂ ਖਾ ਸਕਦੇ ਜੋ ਵਰਤਾਂ 'ਚ ਖਾਧੀ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਤੰਗੀ ਆ, ਕਿਉਂਕਿ ਇਹ ਅਜਮਾਈਆਂ ਹੋਈਆਂ ਗੱਲਾਂ ਨੇ। ਸੋ ਮਾਂ ਕਿਰਪਾ ਹੀ ਐਸੀ ਕਰ ਦਿੰਦੀ ਆ ਕਿ ਉਹਦੇ ਪਿਆਰ ਦੀ ਲਹਿਰ ਹੀ ਇੰਨੀ ਰਹਿੰਦੀ ਆ ਕਿ ਮਨ ਹੀ ਨਹੀਂ ਕਰਦਾ ਕੁਛ ਖਾਣ ਨੂੰ। ਸੋ ਤੁਸੀਂ ਜੇਕਰ ਗੱਲ ਕਰੀਏ, ਇੱਥੇ ਇਹੋ ਜਿਹੇ ਭਗਤ ਵੀ ਦੇਖੇ ਨੇ ਜਿਹੜੇ 9 ਦੇ 9 ਦਿਨ ਹੀ ਭੁੱਖੇ ਰਹਿੰਦੇ, ਕੁਛ ਖਾਂਦੇ ਨਹੀਂ, ਪਾਣੀ ਤੱਕ ਦਾ ਘੁੱਟ ਨਹੀਂ ਪੀਂਦੇ, ਸ਼ਰਧਾ ਨਾਲ ਜਿਹੜੇ ਵਰਤ ਰੱਖ ਲੈਂਦੇ ਆ, ਕੋਈ ਹੋਰ ਕਰਮ ਨਹੀਂ ਕਰਦੇ। ਕਈ ਭਗਤ ਬਾਹਰ ਵਿਦੇਸ਼ਾਂ ਵਿੱਚ ਨੇ, ਕੰਮਕਾਰ ਵੀ ਕਰਦੇ ਆ, ਮਹਾਂਮਾਈ ਦਾ ਸਵੇਰੇ ਨਾਮ ਲੈ ਲੈਂਦੇ ਆ, ਜੋਤ ਵੀ ਨਹੀਂ ਜਗਾ ਸਕਦੇ। ਸੋ ਇਹੋ ਜਿਹੀ ਸੇਵਾ ਜਿਹੜੀ ਮਾਂ ਜਲਦ ਕਬੂਲ ਕਰ ਲੈਂਦੀ ਹੈ।
ਸੋ ਬਾਕੀ ਇੱਥੇ ਕੋਸ਼ਿਸ਼ ਕਰਨੀ ਜੀ ਕਿ ਸਵੇਰ ਨੂੰ ਇੰਨਾ ਕੁ ਧਿਆਨ ਜ਼ਰੂਰ ਰੱਖ ਸਕਦੇ ਆ ਤੁਸੀਂ ਕਿ ਇਸ਼ਨਾਨ ਕਰਕੇ ਇੱਕ ਵਾਰ ਜੋਤ ਸਵੇਰ ਨੂੰ ਜ਼ਰੂਰ ਜਗਾ ਲਓ। ਜੇਕਰ ਬਹੁਤਾ ਨਹੀਂ ਕਰ ਸਕਦੇ ਤਾਂ
ਇੰਨਾ ਹੀ ਕਰਮ ਕਰ ਲਓ, ਇਹਦੇ 'ਚ ਹੀ ਖੁਸ਼ ਆ। ਆਰਤੀ ਕਰ ਲਓ, ਇਸ਼ਨਾਨ ਕਰਕੇ ਜੋਤ ਕਰੋ, ਅਰਦਾਸ ਬੇਨਤੀ ਕਰੋ। ਫਿਰ ਜੋ ਆਪ ਖਾਣਾ ਹੈ ਉਹ ਪਹਿਲਾਂ ਮਾਂ ਨੂੰ ਚੀਜ਼ ਭੋਗ ਲਗਾਉਣੀ। ਸਿਰਫ ਇਹਦੇ ਵਿੱਚ ਇੰਨਾ ਕੁ ਹੁੰਦਾ ਕਿ ਆਪਾਂ ਰੋਟੀ, ਕੋਈ ਨਮਕੀਨ ਚੀਜ਼, ਪਿਆਜ਼ ਲਸਣ ਦੀ ਵਰਤੋਂ ਨਹੀਂ ਕਰਨੀ। ਸੋ ਬਾਕੀ ਹੋਰ ਜੋ ਵਰਤਾਂ ਦੇ ਵਿੱਚ ਚੱਲਦਾ ਹੈ, ਤੁਸੀਂ ਉਹ ਖਾ ਸਕਦੇ ਆ। ਬਾਕੀ ਜਿਹਦੇ 'ਤੇ ਅਸਲ ਮਾਂ ਦੀ ਕਿਰਪਾ ਹੋ ਜਾਂਦੀ, ਉਹਨੂੰ ਤਾਂ ਭੁੱਖ ਹੀ ਨਹੀਂ ਲੱਗਦੀ, ਕਿਉਂਕਿ ਮਾਂ ਦਾ ਸਰੂਰ ਹੀ ਇੰਨਾ ਰਹਿੰਦਾ ਹੈ। ਸੋ ਦੋ ਟਾਈਮ ਜੋਤ ਜਗਾਓ, ਆਰਤੀ ਕਰੋ, ਜੋ ਚੀਜ਼ ਤੁਸੀਂ ਖਾਣੀ ਆ। ਦਿਨ ਵਿੱਚ ਦੋ ਵਾਰ ਖਾਣਾ ਖਾਓਗੇ ਤਾਂ ਵਧੀਆ ਗੱਲ ਹੈ। ਜੇਕਰ ਜ਼ਿਆਦਾ ਖਾਣਾ ਖਾਂਦੇ ਹੋ ਤਾਂ ਭਗਤੀ ਵਿੱਚ ਮਨ ਨਹੀਂ ਟਿਕਦਾ, ਨੀਂਦ ਆਉਂਦੀ ਰਹਿੰਦੀ ਹੈ। ਸੋ ਕੋਸ਼ਿਸ਼ ਕਰਨੀ ਇਹਨਾਂ ਦਿਨਾਂ 'ਚ ਕਿ ਸੌਣਾ ਘੱਟ ਆ, ਵੱਧ ਤੋਂ ਵੱਧ ਗੁਣਗਾਨ ਮਾਈ ਦਾ ਕਰਨਾ ਹੈ। ਸ਼ਬਦ ਸੁਣੋ, ਸ਼ਬਦ ਲਾ ਸਕਦੇ ਹੋ ਤਾਂ ਮਹਾਮਾਈ ਅੱਗੇ ਬੈਠ ਕੇ ਤੁਸੀਂ ਸ਼ਬਦ ਜ਼ਰੂਰ ਲਾਓ, ਉਹਨਾਂ ਦੇ ਸਰੂਪ ਅੱਗੇ ਬੈਠ ਕੇ। ਸੋ ਅਰਦਾਸ ਬੇਨਤੀ ਕਰੋ, ਜੋ ਮਨ ਦੀਆਂ ਪਰੇਸ਼ਾਨੀਆਂ ਉਹ ਸਾਂਝੀਆਂ ਕਰੋ, ਦੁੱਖ ਸੁੱਖ ਮਾਂ ਨਾਲ ਸਾਂਝੇ ਕਰੋ। ਇਹਨਾਂ ਦਿਨਾਂ 'ਚ ਮਾਂ ਬਹੁਤ ਜਲਦ ਸੇਵਾ ਕਬੂਲ ਕਰ ਲੈਂਦੀ ਹੈ। ਸੋ ਜਿਸ ਢੰਗ ਨਾਲ ਤੁਸੀਂ ਸੇਵਾ ਕਰ ਸਕਦੇ ਆ, ਜਿੰਨਾ ਕੁ ਤੁਸੀਂ ਖਰਚਾ ਕਰ ਸਕਦੇ ਉਸ ਢੰਗ ਨਾਲ ਤੁਸੀਂ ਕਰ ਸਕਦੇ, ਪਰ ਸ਼ਰਧਾ ਦੇ ਨਾਲ ਵਰਤ ਰੱਖੋਗੇ, ਵਰਤ ਸਮਝ ਕੇ ਕਿ ਮਹਾਮਾਈ ਨਾਲ ਆ। ਅਤੇ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਵੀ ਵਰਤ ਰੱਖਣੇ ਆ, ਕਿਤੇ ਬਾਹਰ ਜਾਣਾ ਆਉਣਾ ਨਹੀਂ, ਘਰ ਵਿੱਚ ਹੀ ਰਹੋ, ਸੇਵਾ ਕਰੋ, ਪੂਜਾ ਕਰੋ ਮਹਾਮਾਈ ਦੀ, ਕਿਉਂਕਿ ਮਾਂ ਦਾ ਪਹਿਰਾ ਨਾਲ ਨਾਲ ਰਹਿੰਦਾ ਹੈ ਜਦੋਂ ਆਪਾਂ ਉਹਨਾਂ ਦੇ ਨਾਮ ਦੇ ਵਰਤ ਰੱਖਦੇ ਹਾਂ। ਸੋ ਇਹ ਕੁਝ ਗੱਲਾਂ ਦਾ ਧਿਆਨ ਰੱਖ ਲਓ, ਬਾਕੀ ਸੇਵਾ ਮਾਂ ਕਬੂਲ ਕਰ ਹੀ ਲੈਂਦੀ ਹੈ।
ਕਿਉਂਕਿ ਇੱਕ ਮਾਂ ਆਪਣੇ ਬੱਚਿਆਂ ਨੂੰ ਹਮੇਸ਼ਾ ਪਿਆਰ ਕਰਦੀ ਹੈ। ਜੋ ਜਨਮ ਦਿੰਦੀ ਹੈ ਉਹ ਸਿਰਫ ਆਪਣੀ ਮਾਂ ਹੈ, ਪਰ ਜੋ ਮਾਂ ਚਿੰਤਾਪੁਰਨੀ ਹੈ, ਮਹਾਮਾਈ ਆ, ਸੋ ਉਹ ਸਭ ਦੀ ਮਾਂ ਹੈ, ਸਿਆਣੇ ਤੋਂ ਲੈ ਕੇ ਨਿਆਣੇ ਤੱਕ ਦੀ, ਪੂਰੇ ਸੰਸਾਰ ਦੀ ਮਾਂ ਹੈ। ਉਹਨੂੰ ਹਰ ਇੱਕ ਦਾ ਫਿਕਰ ਹੈ ਅਤੇ ਉਹ ਹਰ ਇੱਕ ਦੇ ਮਨ ਨੂੰ ਜਾਣਦੀ ਹੈ ਕਿਹੋ ਜਿਹੀ ਸਾਡੀ ਨਿਹਚਾ ਭਾਵਨਾ ਆ। ਸੋ ਦੇਖਣੀ ਪਰਖਣੀ ਆਪਣੀ ਸਹੀ ਰੱਖਣੀ ਇਹਨਾਂ ਦਿਨਾਂ ਦੇ ਵਿੱਚ, ਗੰਦੀ ਸੋਚ ਨਹੀਂ ਰੱਖਣੀ, ਗੰਦੀ ਕੋਈ ਚੀਜ਼ ਦੇਖਣੀ ਨਹੀਂ, ਕੋਈ ਗੰਦੀ ਗੱਲ ਸੁਣਨੀ ਨਹੀਂ ਅਤੇ ਨਾ ਹੀ ਚੁਗਲੀ ਨਿੰਦਿਆ ਕਰਨੀ ਹੈ। ਇਹਨਾਂ ਗੱਲਾਂ ਦਾ ਬਸ ਧਿਆਨ ਜ਼ਰੂਰ ਰੱਖ ਲੈਣਾ ਜੀ। ਸੋ ਬਾਕੀ ਮਾਂ ਮਾਈ ਸੇਵਾ ਨੂੰ ਕਬੂਲ ਜ਼ਰੂਰ ਕਰਦੀ ਹੈ।
ਬਾਕੀ ਰਹੀ ਗੱਲ ਇੱਥੇ ਕਿ ਅਖੰਡ ਜੋਤ ਜਗਾਉਣੀ ਹੈ। ਜੇਕਰ ਅਖੰਡ ਜੋਤ ਜਗਾਉਣੀ ਹੈ ਤਾਂ ਫਿਰ ਉਹ ਜੋਤ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ। ਉਹ ਵਧਣ ਨਹੀਂ ਦੇਣੀ ਉਨੇ ਦਿਨ ਜੋਤ, ਜਿੰਨੇ ਦਿਨ ਮਹਾਮਾਈ ਦਾ ਪਹਿਰਾ ਚੱਲੇਗਾ ਉਨੇ ਦਿਨ ਫਿਰ ਉਹ ਜੋਤ ਦਾ ਖਾਸ ਧਿਆਨ ਰੱਖਣਾ ਪੈਂਦਾ। ਸੋ ਬਾਕੀ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਕਿਸ ਢੰਗ ਨਾਲ ਇਹ ਕਰਮ ਕਰਨਾ ਚਾਹੁੰਦੇ ਹੋ।